ਤੋਂ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਅੱਜ ਅਰਦਾਸ ਕਰਨ ਆਏ ਹੈਗੇ ਹਾਂ। ਸਤਿਗੁਰ ਅਗਾੜੀ ਅਰਦਾਸ ਕਰਾਂਗੇ ਵੀ ਮੋਦੀ ਸਰਕਾਰ ਨੂੰ ਅਕਲ ਬਖਸ਼ੇ, ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ, ਵੀ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂਗਾ। ਕੌਮਾਂਤਰੀ ਸਰਹੱਦ ਤੇ ਵੀ ਇੱਕ ਕਾਨੂੰਨ ਹੁੰਦਾ, ਤਾਰਾਂ ਹੁੰਦੀਆਂ, ਕੰਧਾਂ ਨਹੀਂ ਹੁੰਦੀਆਂ। ਤੋ ਇੱਥੇ ਤਾਂ ਕੰਧਾਂ ਕੱਢੀਆਂ ਹੋਈਆਂ ਵਾ। ਜਿਨ੍ਹਾਂ ਜਿਨ੍ਹਾਂ ਨੇ ਸੱਤਾ ਤੇ ਰਾਜ ਕੀਤਾ, ਕਿਸੇ ਨੇ ਵੀ ਕਿਸਾਨ ਮਜ਼ਦੂਰ ਦੀ ਸੁਣੀ ਨਹੀਂ ਹੈਗੀ। ਜੋ ਪੰਜਾਬ ਦੀ ਵਿਧਾਨ ਸਭਾ ਚ ਆ ਰਿਹਾ, ਗੋਲੀਆਂ ਉਹ ਚਲਾ ਰਹੇ ਆ, ਹੰਝੂ ਗੈਸ ਉਹ ਚਲਾ ਰਹੇ ਆ, ਬੁਲਟ ਉਹ ਚਲਾ ਰਹੇ ਆ, ਨਿਹੱਥੇ ਲੋਕਾਂ ਨੇ ਜ਼ਖਮੀ ਹੋਣਾ ਜੀ। ਦੇਖੋ, ਗੁਰੂ ਰਾਮਦਾਸ ਦੇ ਘਰ ਪਹੁੰਚੇ ਅੱਜ ਮੋਰਚਾ ਦੇ ਚ ਸ਼ੰਭੂ ਤੇ ਖਨੌਰੀ ਵਿੱਚ ਚੱਲਦੇ ਆ, 22ਵਾਂ ਦਿਨ ਆ। ਤੋਂ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਅੱਜ ਅਰਦਾਸ ਕਰਨ ਆਏ ਹੈਗੇ ਹਾਂ। ਸਤਿਗੁਰ ਅਗਾੜੀ ਅਰਦਾਸ ਕਰਾਂਗੇ ਵੀ ਮੋਦੀ ਸਰਕਾਰ ਨੂੰ ਅਕਲ ਬਖਸ਼ੇ, ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨੇ, ਔਰ ਨਹੀਂ ਤਾਂ ਫਿਰ ਕਿਸਾਨਾਂ ਮਜ਼ਦੂਰਾਂ ਨੂੰ ਬਲ ਬਖਸ਼ੇ ਵੀ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅੰਦੋਲਨ ਜਾਰੀ ਰਹੂਗਾ। ਜਿੱਦਾਂ ਪੂਰੀ ਦੁਨੀਆ ਦੇ ਦੇਸ਼ ਭਰ ਦੇ ਲੋਕਾਂ ਵੱਲੋਂ ਸਾਨੂੰ ਜਿਹੜਾ ਵਾ ਇਹ ਸਪੋਰਟ ਮਿਲ ਰਹੀ ਸੀ, ਧੰਨਵਾਦ ਕਰਦੇ ਹਾਂ। ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜਾ ਵਾ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਹੋ ਰਹੀ ਆ, ਸੋ ਸਾਰਿਆਂ ਦਾ ਧੰਨਵਾਦ। ਅਸੀਂ ਇਹ ਵੀ ਕਹਿਣਾ ਚਾਹਾਂਗੇ ਵੀ ਹਰ ਐਤਵਾਰ ਦੇ ਐਤਵਾਰ ਜਿਹੜੇ ਮੁਲਾਜ਼ਮ ਨੇ, ਆਮ ਸ਼ਹਿਰੀ ਨੇ, ਦੁਕਾਨਦਾਰ ਨੇ, ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਸ਼ੰਭੂ ਜਾਂ ਖਨੌਰੀ ਮੋਰਚੇ ਦੇ ਵਿੱਚ ਹਾਜ਼ਰੀ ਜ਼ਰੂਰ ਲਾਉਣ। ਇਹ ਸਾਡੀ ਜ਼ਰੂਰ ਉਹਨਾਂ ਨੂੰ ਹੋਊਗੀ। ਅਸੀਂ ਗੁਰੂ ਰਾਮਦਾਸ ਦੇ ਘਰ ਅੱਜ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਆਏ।
ਦਿੱਲੀ ਜਾਣ ਵਾਸਤੇ ਕਿਸਾਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ ਜੀ, ਇੱਕ ਦੇਖਿਆ ਜਾ ਰਿਹਾ ਮਤਲਬ ਪੰਜਾਬ ਦੇ ਜਿਹੜੇ ਹਾਲਾਤ ਬਣੇ ਜੀ, ਉਹ ਇੱਕਦਮ ਬੈਰੀਕੇਡ ਕੀਤੇ ਹੋਏ, ਮਤਲਬ ਬਾਰਡਰ ਦੇ ਟਾਈਪ ਲੱਗ ਰਿਹਾ ਜਿੱਦਾਂ ਕੋਈ ਵੱਖਰਾ।
ਜੋ ਹਾਲਾਤ ਪਹਿਲਾਂ ਵੀ ਵੇਖਣ ਨੂੰ ਮਿਲੇ ਆ, ਜਿਸ ਤਰੀਕੇ ਦੇ ਨਾਲ ਸਰਕਾਰ ਦਾ ਤਸ਼ੱਦਦ ਕਿਸਾਨਾਂ ਦੇ ਉੱਤੇ ਹੋ ਰਿਹਾ।
ਦੇਖੋ, ਹਰ ਇੱਕ ਨਾਗਰਿਕ ਨੂੰ ਸਾਡੇ ਨੂੰ ਅਧਿਕਾਰ ਆ ਵੀ ਅਸੀਂ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰ ਸਕੀਏ। ਇਹ ਐਂ ਲੱਗਦਾ ਜਿਵੇਂ ਕੌਮਾਂਤਰੀ ਸਰਹੱਦ ਹੁੰਦੀ ਆ। ਕੌਮਾਂਤਰੀ ਸਰਹੱਦ ਤੇ ਵੀ ਇੱਕ ਕਾਨੂੰਨ ਹੁੰਦਾ, ਤਾਰਾਂ ਹੁੰਦੀਆਂ, ਕੰਧਾਂ ਨਹੀਂ ਹੁੰਦੀਆਂ। ਤੋ ਇੱਥੇ ਤਾਂ ਕੰਧਾਂ ਕੱਢੀਆਂ ਹੋਈਆਂ ਵਾ, ਪੂਰੀ ਤਰ੍ਹਾਂ ਪੰਜਾਬ ਦਾ ਬਾਰਡਰ ਸੀਲ ਆ। ਹਰਿਆਣਾ ਦੇ ਵਿੱਚ 75,000 ਅਰਧ ਸੈਨਿਕ ਫੋਰਸ ਲੱਗਿਆ, ਦਿੱਲੀ ਨੂੰ ਵੀ ਬੰਦ ਕੀਤਾ ਗਿਆ। ਤੋ ਜਿੰਨੀ ਸਾਡੀ ਆਰਥਿਕਤਾ ਦਾ ਨੁਕਸਾਨ ਹੋਇਆ, ਸਾਡੇ ਵਪਾਰੀ ਦਾ ਹੋਇਆ, ਹਰਿਆਣੇ ਦਾ ਹੋਇਆ, ਤੋ ਕੇਂਦਰ ਸਰਕਾਰ ਕੋਲ ਇਸ ਗੱਲ ਦੀ ਭਰਪਾਈ ਹੋਣੀ ਚਾਹੀਦੀ ਆ। ਮੈਨੂੰ ਲੱਗਦਾ ਮਾਨਯੋਗ ਸੁਪਰੀਮ ਕੋਰਟ ਨੂੰ ਸ਼ੋ ਕਾਜ਼ ਨੋਟਿਸ ਲੈ ਕੇ ਇਹਦੀ ਕਾਰਵਾਈ ਕਰਨੀ ਚਾਹੀਦੀ ਆ।
ਲੋਕ ਸਭਾ ਦੇ ਚੁਣਾਵ ਵੀ ਨੇੜੇ ਆ ਰਹੇ ਨੇ ਜੀ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਾਡਾ ਚੁਣਾਵਾਂ ਨਾਲ ਕੋਈ ਰੌਲਾ ਨਹੀਂ ਹੈਗਾ। ਕੇਂਦਰ ਸਾਡੇ ਨਾਲ ਅੱਜ ਬਹਿ ਕੇ ਸਾਡੀਆਂ ਮੰਗਾਂ ਮੰਨ ਲਵੇ ਤਾਂ ਵੀ ਠੀਕ ਆ, ਨਹੀਂ ਹੋਊਗਾ ਨਵੀਂ ਸਰਕਾਰ ਆਊਗੀ ਉਹਦੇ ਕੋਲ ਮਨਵਾ ਲਾਂਗੇ। ਅੰਦੋਲਨ ਹਰ ਹਾਲ ਦੇ ਵਿੱਚ ਜਾਰੀ ਰੱਖਾਂਗੇ। ਜਦੋਂ ਦੇਸ਼ ਨੇ ਨਵਾਂ ਪ੍ਰਧਾਨ ਮੰਤਰੀ, ਨਵੀਂ ਸਰਕਾਰ ਚੁਣਨੀ ਆ, ਉਹਦੇ ਵਿੱਚ ਕਿਸਾਨ ਮਜ਼ਦੂਰ ਦਾ ਏਜੰਡਾ ਵੀ ਸਾਰੇ ਦੇਸ਼ ਵਿੱਚ ਜਾਣਾ ਚਾਹੀਦਾ। ਅਸੀਂ ਆਪਦਾ ਏਜੰਡਾ ਤੈਅ ਕਰਵਾਵਾਂਗੇ ਆਉਣ ਵਾਲੀ ਸਰਕਾਰ ਕੋਲੇ।
ਕੀ ਇਸ ਮੁੱਦੇ ਨੂੰ ਲੈ ਕੇ ਪੰਜਾਬ ਦੀ ਕੋਈ ਪੋਲੀਟੀਕਲ ਪਾਰਟੀ ਵੀ ਇਸ ਦੇ ਤੁਹਾਡਾ ਸਮਰਥਨ ਕਰ ਰਹੀ ਹੈ ਜੀ ਹਲੇ?
ਦੇਖੋ, ਪੋਲੀਟੀਕਲ ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਹੀ ਹੁੰਦੀਆਂ ਵਾ। ਜਿਨ੍ਹਾਂ ਜਿਨ੍ਹਾਂ ਨੇ ਸੱਤਾ ਤੇ ਰਾਜ ਕੀਤਾ, ਕਿਸੇ ਨੇ ਵੀ ਕਿਸਾਨ ਮਜ਼ਦੂਰ ਦੀ ਸੁਣੀ ਨਹੀਂ ਹੈਗੀ। ਜੋ ਪੰਜਾਬ ਦੀ ਵਿਧਾਨ ਸਭਾ ਚ ਆ ਰਿਹਾ, ਇਹ ਵੀ ਭਾਜਪਾ ਦਾ ਹੱਥ ਵਟਾਉਣ ਵਾਲੀ ਗੱਲ ਆ। ਕੋਈ ਹੁਣ ਜਿਹੜੀਆਂ ਚੈਨਲਾਂ ਦੀਆਂ ਡਿਬੇਟਾਂ ਵਾ ਨਾ, ਉਹ ਇਸ ਗੱਲ ਤੇ ਚੱਲਣ ਕਿ ਇਹਦਾ ਸੁਭਾਅ ਕਿਹੋ ਜਿਹਾ ਕਿਹੋ ਜਿਹਾ ਨਹੀਂ ਹੈਗਾ। ਲੋਕਾਂ ਦੇ ਮੁੱਦੇ ਥੋੜ੍ਹੇ ਆ।
ਆ ਰੋਜ਼ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਤੇ ਡਿਬੇਟਾਂ ਹੁੰਦੀਆਂ ਨੂੰ ਚੇਂਜ ਕਰ ਦਿੱਤਾ ਹੈਗਾ। ਮਮਤਾ ਬਨਰਜੀ ਵਾਹਿਦ ਮੁੱਖ ਮੰਤਰੀ ਆ ਜਿਹਦੀ ਟੈਰੀਟਰੀ 'ਚ ਈਡੀ ਵੀ ਨਹੀਂ ਜਾ ਸਕਦੀ। ਜੇ ਕਿਸੇ ਮੁੱਖ ਮੰਤਰੀ ਦਾ ਮਨ ਕਰਦਾ ਹੋਵੇ, ਸਾਡੀ ਟੈਰੀਟਰੀ ਨੂੰ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਜੋ ਇਸ ਵੇਲੇ ਸੁਨੀਲ ਜਾਖੜ ਜੀ ਬੋਲ ਰਹੇ ਆ, ਕਹਿ ਰਹੇ ਆ, ਉਹ ਜੋ ਕੇਂਦਰ ਨੇ ਅੰਦਰ ਪ੍ਰਸਤਾਵ ਰੱਖਿਆ ਸੀਗਾ, ਠੀਕ ਆ, ਉਹੀ ਬੋਲੀ ਬੋਲ ਰਹੇ, ਕੰਟੈਕਟ ਬੇਸ ਖੇਤੀ। ਔਰ ਸੁਨੀਲ ਜਾਖੜ ਜੀ ਜਿਹੜੇ ਲਹੂ ਨਾਲ ਕੇਂਦਰ ਸਰਕਾਰ ਨਹਾਤੀ ਆ, ਉਹਦੇ ਲਹੂ ਦੇ ਧੱਬੇ ਧੋਣਾ ਚਾਹੁੰਦੇ ਆ, ਉਹ ਧੁਪਣੇ ਨਹੀਂ ਹੈਗੇ ਏਡੀ ਛੇਤੀ।
ਜਿਹੜੇ ਕਿਸਾਨ ਜਿਹੜੇ ਪ੍ਰਦਰਸ਼ਨ ਕਰਦੇ ਪਏ ਜੀ, ਜ਼ਖਮੀ ਵੀ ਹੋ ਰਹੇ ਜੀ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ ਜੀ ਆਖਿਰ ਸਰਕਾਰਾਂ ਦਾ?
ਦੇਖੋ, ਸਵਾਲ ਤਾਂ ਇਹ ਹੈਗਾ ਵੀ ਕੇਂਦਰ ਸਰਕਾਰ ਸਾਨੂੰ ਰਾਜਧਾਨੀ ਜਾਣ ਦਿੰਦੀ, ਗੋਲੀਆਂ ਉਹ ਚਲਾ ਰਹੇ ਆ, ਹੰਜੀ ਗੋਂਦ ਉਹ ਚਲਾ ਰਹੇ ਆ, ਬੁਲਟ ਉਹ ਚਲਾ ਰਹੇ ਆ, ਨਿਹੱਥੇ ਲੋਕਾਂ ਨੇ ਜ਼ਖਮੀ ਹੋਣਾ ਜੀ, ਧੱਕਾ ਵਾ ਸਾਡੇ ਨਾਲ, ਜ਼ਬਰ ਆ।
ਪਰ ਜਿਹੜੀ ਕਾਲ ਤੁਹਾਡੀ ਦਿੱਤੀ ਗਈ 6 ਤਰੀਕ ਨੂੰ ਜਾਣਾ ਤੁਸੀਂ ਦਿੱਲੀ ਟ੍ਰੇਨਾਂ ਰਾਹੀਂ ਜਾਂ ਬੱਸਾਂ ਰਾਹੀਂ, ਜੋ ਤੁਸੀਂ ਕਿਹਾ ਆ, ਕਿ ਲੱਗਦਾ ਕਿ ਕੇਂਦਰ ਜਾਣ ਦੇਗੀ ਹੁਣ ਵੀ, ਕਿਉਂਕਿ 14 ਤਰੀਕ ਦੀ ਕਾਲ ਸੰਯੁਕਤ ਕਿਸਾਨ ਮੋਰਚੇ ਦੀ ਵੀ ਹੈਗੀ ਹੈ?
ਦੇਖੋ, ਜਾਣ ਦਵੇ ਨਾ ਜਾਣ ਦਵੇ, ਸਰਕਾਰ ਦੀ ਮਰਜ਼ੀ। ਉਹ ਤਾਂ ਕਹਿ ਰਹੇ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਤੁਸੀਂ ਜਾਓਗੇ ਤੇ ਜਾਣ ਦੇਵਾਂਗੇ। ਇਹ ਤੇ ਮੌਕਾ ਮੁਨਾਸਬ ਦੱਸੂਗਾ ਵੀ ਉਹ ਜਾਣ ਦਿੰਦੇ ਕਿ। ਅਸੀਂ ਤਾਂ ਇਹੀ ਗੱਲ ਸਰਕਾਰ ਦੀ ਨੰਗੀ ਕਰਨਾ ਚਾਹੁੰਦੇ ਆ ਵੀ ਸਰਕਾਰ ਕਿਸੇ ਵੀ ਕੀਮਤ ਤੇ ਦਿੱਲੀ ਜਾਣ ਨਹੀਂ ਦਿੰਦੀ ਹੈਗੀ ਉਹਨਾਂ ਦੀ। ਤਾਂ ਇਹ ਆਉਣ ਵਾਲੇ ਸਮੇਂ ਵਿੱਚ ਸਾਰਾ ਕੁਝ ਲੋਕਾਂ ਸਾਹਮਣੇ ਸਾਫ਼ ਹੋ ਜਾਊਗਾ ਵੀ ਮੋਦੀ ਸਰਕਾਰ ਇੱਕ ਡਿਕਟੇਟਰ ਸਰਕਾਰ ਆ, ਉਹ ਲੋਕਾਂ ਦੀ ਚੁਣੀ ਹੋਈ ਸਰਕਾਰ ਵਾਲਾ ਉਹਦੇ 'ਚ ਕੋਈ ਗੁਣ ਨਹੀਂ ਹੈਗਾ।